ਕਬੀਰ ਸਾਧੂ ਕੀ ਸੰਗਤ ਰਹੂੰ, ਜਉ ਕੀ ਭੂਸੀ ਖਾਊਂ। ਹੋਣਹਾਰ ਸੋ ਹੋਏ ਹੈ, ਸਾਕਤ ਸੰਗ ਨ ਜਾਊਂ।
ਕਬੀਰ ਕੀ ਕਹਿੰਦਾ? ਸਾਧੂ ਕੀ ਸੰਗਤ ਰਹੂੰ। ਕਬੀਰ ਕਹਿੰਦਾ ਸਾਧੂ ਦੇ ਨਾਲ ਰਹੂੰਗਾ ਮੈਂ।
ਜਉ ਕੀ ਭੂਸੀ ਖਾਊਂ।
ਸਾਧੂ ਹੁਣ ਵਿਚਾਰਾ ਕਾਰੋਬਾਰ ਤਾਂ ਹੁੰਦਾ ਨਹੀਂ, ਉਹਦੀ ਕਿਹੜਾ ਫੈਕਟਰੀਆਂ ਚੱਲਦੀਆਂ ਨੇ ਨਾ, ਉਹ ਬਹੁਤ ਕੋਈ ਵਪਾਰ, ਉਹ ਤਾਂ ਨਾਮ ਦਾ ਵਪਾਰ ਕਰਦਾ। ਕਹਿੰਦਾ ਸਾਧੂ ਦੀ ਸੰਗਤ ਚ ਰਹੂੰਗਾ ਮੈਂ, ਚਾਹੇ ਮੈਨੂੰ ਜੌਂ ਦਾ ਆਟਾ ਬਣਾ ਮਿਲੇ, ਜੌਂ ਦਾ ਛਾਣ ਬੂਰਾ ਹੀ ਮਿਲ ਜਾਏ। ਛਾਣ ਬੂਰਾ ਹੁੰਦਾ ਜੌਂ ਦਾ, ਬਹੁਤਾ ਨਿਕਲਦਾ ਛਾਣ ਬੂਰਾ ਜੌਂ ਚੋਂ। ਉਹ ਆਟਾ ਵੀ ਜੌਂ ਦਾ ਦਾ ਨਾ ਮਿਲੇ, ਛਾਣ ਬੂਰਾ ਮਿਲ ਜਾ, ਉਹੀ ਖਾਣਾ ਪੈ ਜਾ, ਉਹੀ ਖਾ ਕੇ ਮੈਂ ਗੁਜ਼ਾਰਾ ਕਰ ਲੂੰਗਾ।
ਹੋਣਹਾਰ ਸੋ ਹੋਏ ਹੈ, ਸਾਕਤ ਸੰਗ ਨ ਜਾਊਂ।
ਇਹ ਤਾਂ ਮੈਨੂੰ ਮਨਜ਼ੂਰ ਹੈ, ਹੋਰ ਜੋ ਕੁਝ ਮਰਜ਼ੀ ਹੋਵੇ, ਗਰੀਬੀ ਆ ਜਾਵੇ, ਕੱਪੜਾ ਜਿਹੋ ਜਿਹਾ ਫਟਿਆ ਪੁਰਾਣਾ ਮਿਲਦਾ ਮਿਲੇ, ਹੋਣਹਾਰ ਸੋ ਹੋਏ ਹੈ, ਪਰ ਸਾਕਤ ਦਾ ਸੰਗਤ ਨਹੀਂ ਮੈਂ ਕਰਨੀ, ਮਾਇਆ ਧਾਰੀਆਂ ਦੀ ਸੰਗਤ ਨਹੀਂ ਕਰਨੀ।
ਸਾਕਤ ਸੰਗ ਨ ਜਾਊਂ।
ਤੇ ਉਹ ਤਾਂ ਕਹਿੰਦਾ ਮੈਂ ਸਾਕਤ ਦੇ ਨਾਲ ਨਹੀਂ ਜਾਣਾ। ਜਿਹੜਾ ਅੱਜ ਗੁਰਦੁਆਰਿਆਂ 'ਚ ਨਹੀਂ ਜਾਂਦਾ ਫਿਰ ਉਹਦਾ ਕਬੀਰ ਦੀ ਗੱਲ ਮੰਨਦਾ। ਜਿਹੜਾ ਸਾਕਤਾਂ 'ਚ ਨਹੀਂ ਜਾਂਦਾ ਉਹ ਤਾਂ ਫਿਰ ਕਬੀਰ ਕਹਿੰਦਾ ਹੀ ਹੈ, Gurbani ਕਹਿੰਦੀ ਹੈ ਸਾਨੂੰ, ਉਹ ਤਾਂ Guru ਦੀ ਗੱਲ ਮੰਨਦਾ। ਜਿਹੜਾ ਇਹਨਾਂ 'ਚ ਨਹੀਂ ਜਾਂਦਾ ਨਾ ਇਹਦੀ ਭੀੜ 'ਚ, ਉਹ Guru ਨਾਲ ਖੜਾ, ਉਹ Guru ਵਾਲਾ। ਜਿਹੜੇ ਜਾਂਦੇ ਨੇ ਇਹ ਇਹ ਸਾਕਤ ਨੇ। ਜਿਹੜੇ ਇਕੱਠ ਕਰਕੇ ਸਭ ਕੁਝ ਕਰ ਰਹੇ ਨੇ, ਸਾਰੇ ਸਾਕਤ ਨੇ। ਜਿਹੜਾ ਇਹਨਾਂ ਤੋਂ ਅੱਡ ਖੜਾ ਉਹ ਉਹ ਸੰਤ ਹੈ। ਉਹ ਕਹਿੰਦਾ ਜੌ ਕੀ ਭੂਸੀ ਖਾਊਂ, ਮੈਂ ਤਾਂ ਜੌਆਂ ਦਾ ਜਿਹੜਾ ਛਾਣ ਬੂਰਾ ਉਹ ਖਾ ਕੇ ਗੁਜ਼ਾਰਾ ਕਰ ਲੂੰ, ਮੈਨੂੰ ਨਹੀਂ ਚਾਹੀਦੇ ਮਾਲ ਪੂੜੇ ਅਰਖੀਰ ਕੜਾਹ ਪ੍ਰਸ਼ਾਦ, ਮੈਂ ਤਾਂ ਇਹਦੇ ਨਾਲ ਸਾਰ ਲੂੰ।